ਸਤਿਗੁਰੂ ਨੇ ਇੱਕ ਪਾਸੇ ਬਾਣੀ ਪੜ੍ਹਨ ਲਈ ਕਿਹਾ ਹੈ, ਪਾਠ ਕਰਨ ਲਈ ਕਿਹਾ ਹੈ, ਪਰ ਨਾਲ ਉਹਨਾਂ ਦੇ ਸ਼ਬਦ ਆ ਜਾਣਗੇ। ਇੱਕ ਲੰਬੀ ਅਸ਼ਟਪਦੀ ਏ। ਸਾਹਿਬ ਕਹਿੰਦੇ ਨੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਹੁਣ ਇੱਥੇ ਵੀ ਤੇ ਪਾਠ ਹੀ ਹੈ ਨਾ ਸ਼ਬਦ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਨਿਵਲ ਭੁਯੰਗਮ ਦਾ ਅਰਥ ਹੈ ਪੇਟ ਦੀਆਂ ਨਾੜੀਆਂ ਨੂੰ ਸੋਧਣਾ, ਯੋਗ ਮਤ ਦੇ ਅਨੁਸਾਰ ਵੇਦ ਸ਼ਾਸਤਰਾਂ ਦੀ ਵਿਚਾਰ ਕਰਨੀ, ਨਿਵਲ ਭੁਯੰਗਮ ਸਾਧੇ। ਸਤਿਗੁਰੂ ਨੇ ਅੱਗੇ ਕਿਹਾ, ਪੰਚ ਜਨਾਂ ਸੋ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ। ਤੇ ਇੱਥੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ ਬਚਨ ਕਿਹਾ, ਉਹ ਕਹਿੰਦੇ ਨੇ ਕੱਲੇ ਵੇਦਾਂ ਦੀ ਵਿਚਾਰ ਨਹੀਂ, ਕੱਲੇ ਯੋਗ ਮਤ ਦੀ ਗੱਲ ਨਹੀਂ, ਕੱਲੇ ਪਾਠ ਦੀ ਗੱਲ ਨਹੀਂ, ਬੰਦਾ ਸੇਵਾ ਵੀ ਕਰਦਾ ਹੋਵੇ ਤੇ ਸੇਵਾ ਕਰਦਿਆਂ ਜੇ ਭਾਵਨਾ ਸ਼ੁੱਧ ਨਾ ਹੋਵੇ, ਨਿਸ਼ਕਾਮਤਾ ਨਾ ਹੋਵੇ, ਤੇ ਸੇਵਾ ਜਿੰਨੀ ਜ਼ਿਆਦਾ ਬੰਦਾ ਕਰੇਗਾ ਓਨਾ ਉਹਦੇ ਵਿੱਚ ਈਰਖਾ ਵੱਧ ਜਾਏਗੀ। ਉਹਨਾਂ ਦਾ ਮੈਂ ਕੱਲ੍ਹ ਇੱਕ ਬਚਨ ਪੜ੍ਹਿਆ ਤੇ ਮੈਂ ਹੈਰਾਨ ਹੋ ਗਿਆ, ਕਿਉਂਕਿ ਉਹ ਐਸੇ ਲਿਖਾਰੀ ਨੇ ਜਿਨ੍ਹਾਂ ਨੇ ਆਪਣੇ ਸਰੀਰ ਦੇ ਉੱਤੇ ਸਿੱਖੀ ਨੂੰ ਹੰਢਾਇਆ, ਹੰਢਾਉਣ ਤੋਂ ਬਾਅਦ ਲਿਖਿਆ। ਗੱਲ ਉਹਨਾਂ ਨੇ ਲਿਖੀ ਏ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ, ਨਾਲ ਲਿਖੀ ਪ੍ਰਿਥੀ ਚੰਦ ਦੀ। ਕਹਿਣ ਲੱਗੇ ਫਰਕ ਕੀ ਪਿਆ ਦੋਵਾਂ ਦੇ ਵਿੱਚ, ਦੋਵੇਂ ਭਰਾ ਨੇ, ਮਾਂ ਇੱਕੋ ਤੇ ਪਿਤਾ ਵੀ ਇੱਕ ਹੈ। ਔਰ ਉਹਨਾਂ ਇਹ ਵੀ ਲਿਖਿਆ ਹੈ, ਉਹ ਕਹਿੰਦੇ ਨੇ ਜਦੋਂ ਪ੍ਰਿਥੀ ਚੰਦ ਜੀ ਦਾ ਜੀਵਨ ਵੇਖਦੇ ਆ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਦਾ, ਤੇ ਸੇਵਾ ਦੇ ਪੱਖੋਂ ਉਹਨਾਂ ਦਾ ਜੀਵਨ ਬਹੁਤ ਵੱਡਾ ਲੱਗਦਾ। ਪ੍ਰਬੰਧ ਬੜਾ ਕਰਦੇ ਨੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਜੇ ਪ੍ਰਬੰਧ ਦੇ ਮਾਮਲੇ ਵਿੱਚ ਵੇਖੋ ਤੇ ਜਿੰਨਾ ਪ੍ਰਬੰਧ ਪ੍ਰਿਥੀ ਚੰਦ ਕਰਦਾ ਹੈ, ਓਨਾ ਪ੍ਰਬੰਧ ਗੁਰੂ ਅਰਜਨ ਦੇਵ ਜੀ ਤੋਂ ਨਹੀਂ ਹੁੰਦਾ। ਹਜ਼ਾਰਾਂ ਸੰਗਤ ਆਉਂਦੀ ਹੈ, ਫਰਕ ਕੀ ਪੈ ਗਿਆ? ਉਹਨਾਂ ਨੇ ਕਿਹਾ ਸੇਵਾ ਜ਼ਰੂਰ ਕਰਦੇ ਸਨ, ਪ੍ਰਬੰਧ ਜ਼ਰੂਰ ਕਰਦੇ ਸਨ, ਪਰ ਉਹਨਾਂ ਦੀ ਅੰਦਰਲੀ ਭਾਵਨਾ ਦੇ ਵਿੱਚ ਨਿਸ਼ਕਾਮਤਾ ਨਹੀਂ ਸੀ, ਨਿਸ਼ਾਨਾ ਰੱਖ ਕੇ ਕਰਦੇ ਸਨ। ਸੇਵਾ ਬਗਲੇ ਵਾਲੀ ਗੱਲ ਸੀ, ਗੱਲ ਭਾਵਨਾ ਤੇ ਖੜੀ, ਖਿਆਲ ਰੱਖਣਾ। ਜਿਹੜਾ ਗੁਰੂ ਕੇ ਚਰਨੀ ਗੁਰਸਿੱਖ ਲੱਗਾ ਹੈ, ਉਹ ਜ਼ਰੂਰੀ ਨਹੀਂ ਕਿ ਸਾਰੇ ਪਾਪ ਉਹਦੇ ਅੱਜ ਹੀ ਧੁੱਪ ਗਏ ਨੇ। ਪਾਪ ਤੇ ਅੰਦਰ ਨੇ, ਜੇ ਅਵਗੁਣ ਹਨ, ਪਰ ਪ੍ਰਵਾਨ ਕਿਹੜਾ ਹੋਇਆ? ਪ੍ਰਵਾਨ ਕੌਣ ਹੋਇਆ ਗੁਰੂ ਦੇ?
ਇੱਕ ਚੀਜ਼ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਬਹੁਤ ਕੁਝ ਬੋਲਿਆ, ਖਿਆਲ ਰੱਖਣਾ। ਸੇਵਾ ਤੇ ਵੀ ਬੋਲਿਆ, ਬਾਣੀ ਸੇਵਾ ਤੇ ਵੀ ਬੋਲਦੀ ਏ, ਸਿਮਰਨ ਤੇ ਵੀ ਬੋਲਦੀ ਹੈ, ਦਾਨ ਤੇ ਵੀ ਗੱਲ ਕੀਤੀ ਗਈ ਏ, ਪਾਠ ਤੇ, ਵਿੱਦਿਆ ਤੇ, ਪਰ ਉਪਕਾਰ ਤੇ, ਸਮਾਜ ਤੇ, ਰਾਜਨੀਤੀ ਤੇ, ਧਰਮ ਤੇ, ਸਾਰੇ ਪੱਖਾਂ ਤੇ ਬੋਲਿਆ ਹੈ। ਪਰ ਜ਼ੋਰ ਦਿੱਤਾ ਇੱਕ ਚੀਜ਼ ਤੇ, ਕਹਿਣ ਲੱਗੇ ਨੀਅਤ ਰਾਸ ਕਰ ਲੈ, ਜੇ ਨੀਅਤ ਰਾਸ ਨਾ ਹੋਈ ਤੇ ਕਿਸੇ ਕਰਮ ਨੇ ਬਿਲਕੁਲ ਕੰਮ ਨਹੀਂ ਦੇਣਾ।